Samana ਦੇ ਨਾਲ ਲੱਗਦੇ ਪਿੰਡ ਭੂਣਥੇ, ਜੋ ਸਤਰਾਣਾ ਦੇ ਵਿੱਚ ਪੈਂਦਾ ਹੈ, ਤੇ ਜ਼ਮੀਨ ਦੀ ਵਿਵਾਦ ਨੂੰ ਲੈ ਕੇ ਜਿਹੜਾ ਵਿਅਕਤੀ ਦੇ ਉੱਪਰ ਜ- ਜ਼ਹਿਰੀਲਾ ਪਦਾਰਥ ਪਾ ਕੇ ਵਿਅਕਤੀ ਦੀ ਜਿਹੜੀ ਬੋਡੀ ਹੈ ਸਾਰੀ ਜਲਾ ਦਿੱਤੀ ਜਾਂਦੀ ਹੈ। ਪਰਿਵਾਰ ਦੇ ਮੈਂਬਰਾਂ ਵੱਲੋਂ ਕਹਿਣਾ ਹੈ ਕਿ ਮੇਰੇ ਪਿਤਾ ਦੇ ਉੱਪਰ ਕਾਫੀ ਟਾਈਮ ਤੋਂ ਜਿਹੜਾ ਇਹ ਜਾਨਲੇਵਾ ਹਮਲਾ ਕਰਨ ਨੂੰ ਫਿਰਦੇ ਸੀ ਤੇ ਉਹਨਾਂ ਦੇ ਪਰਿਵਾਰਾਂ ਵੱਲੋਂ ਜਿਹੜਾ ਪੁਲਿਸ ਦੇ ਉੱਪਰ ਵੀ ਕਈ ਇਲਜ਼ਾਮ ਲਗਾਏ ਗਏ ਨੇ ਕਿ ਪੁਲਿਸ ਵੀ ਜਿਹੜੀ ਹੈ ਉਹਨਾਂ ਦੇ ਨਾਲ ਦੂਜੀ ਧਿਰ ਦੇ ਨਾਲ ਰਲੀ ਹੋਈ ਹੈ ਤੇ ਇਸ ਦਾ ਜਿਹੜਾ ਮਸਲਾ ਹੈ ਕੋਰਟ ਦੇ ਵਿੱਚ ਚੱਲ ਰਿਹਾ, ਕਿਉਂਕਿ ਇਹ ਜ਼ਮੀਨ ਜਿਹੜੀ ਹੈ ਖਾਲੀ ਪਈ ਸੀ ਤੇ ਇਸ ਨੂੰ ਅੱਜ ਜਿਹੜਾ ਵਾਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਕੇ ਕਰਕੇ ਇਹ ਸਾਰਾ ਜਿਹੜਾ ਹਾਦਸਾ ਹੁੰਦਾ ਹੈ। ਤੇ ਪਰਿਵਾਰ ਦੇ ਵੱਲੋਂ ਅੱਜ ਜਿਹੜੀ ਹੈ ਇਨਸਾਫ ਦੀ ਮੰਗ ਕੀਤੀ ਗਈ ਤੇ ਡਾਕਟਰਾਂ ਵੱਲੋਂ ਵੀ ਕਿਹਾ ਗਿਆ ਕਿ ਅੱਸੀ ਤੋਂ ਨੱਬੇ ਪਰਸੈਂਟ ਜਿਹੜਾ ਵਿਅਕਤੀ ਹੈ ਜਲ ਚੁੱਕਿਆ ਤੇ ਡਾਕਟਰਾਂ ਵੱਲੋਂ ਜਿਹੜਾ ਇਸ ਨੂੰ ਸਮਾਣਾ ਤੋਂ ਜਿਹੜਾ ਪਟਿਆਲਾ ਰਜਿੰਦਰਾ ਹਸਪੀਟਲ ਦੇ ਵਿੱਚ ਵੀ ਰੈਫਰ ਕਰ ਦਿੱਤਾ ਗਿਆ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਜਸਕਰਨ।
ਹਾਂਜੀ।
ਜਸਕਰਨ ਜੀ, ਕਿਵੇਂ ਮ- ਮਤਲਬ ਕਿ ਤੁਹਾਡਾ ਭਰਾ ਸੀ ਕਿ ਕੌਣ ਜੀ?
ਮੇਰੇ ਫਾਦਰ ਸਾਹਿਬ ਨੇ ਜੀ।
ਤੁਹਾਡੇ ਫਾਦਰ ਹੈ?
ਹਾਂਜੀ।
ਕੀ ਹੋਇਆ?
ਇਹ ਨਾ ਜੀ ਸਾਡਾ ਜ਼ਮੀਨ ਦਾ ਰੌਲਾ ਚੱਲ ਰਿਹਾ ਜੀ ਪਿਛਲੇ ਛੇ ਸੱਤ ਸਾਲ ਤੋਂ ਇਹਨਾਂ ਦਾ, ਭਰਾਵਾਂ ਭਰਾਵਾਂ ਦਾ ਜੀ।
ਹੂੰ ਹਾਂ ਹਾਂ
ਜ਼ਮੀਨ ਖਾਲੀ ਪਈ ਹੋਈ ਹੈ ਜੀ, ਕੋਰਟ ਦੇ ਵਿੱਚ ਕੇਸ ਚੱਲ ਰਿਹਾ ਜੀ। ਔਰ ਹੁਣ ਪਿਛਲੇ ਮਹੀਨੇ ਇਹਨਾਂ ਦੇ ਭਰਾ ਨੇ ਕਿਸੇ ਪਿੰਡ ਦੇ ਹੀ ਬੰਦੇ ਨੂੰ ਜ਼ਮੀਨ ਵੇਚਤੀ ਜੀ।
ਹੂੰ
ਉਹਦਾ ਵੀ ਅਸੀਂ ਉਸ ਤੇ ਵੀ ਕੇਸ ਲਾਇਆ ਹੋਇਆ, ਇਸ ਮਹੀਨੇ ਦੀ ਚੌਦਾਂ ਤਰੀਕ ਕੋਰਟ ਸਮਾਣਾ ਦੇ ਵਿੱਚ ਚੱਲ ਰਿਹਾ ਜੀ।
ਹੂੰ
ਔਰ ਅੱਜ ਉਹਨਾਂ ਨੇ ਬਾਹਰੋਂ ਬੰਦੇ ਬੁਲਾ ਕੇ ਉਹ ਜ਼ਮੀਨ ਨੂੰ ਵਾਹੁਣ ਦੀ ਕੋਸ਼ਿਸ਼ ਕੀਤੀ ਔਰ ਫਾਦਰ ਸਾਹਿਬ ਥਾਣੇ ਵੀ ਗਏ।
ਹੂੰ
ਥਾਣੇ ਦੇ ਵਿੱਚ ਜਾ ਕੇ ਮੁਨਸ਼ੀ ਨੂੰ ਇਹ ਗੱਲ ਕਹੀ ਵੀ ਆ ਇਸ ਚੀਜ਼ ਦਾ ਮਸਲਾ, ਉਹ ਕਹਿੰਦਾ ਵੀ ਤੁਸੀਂ ਇਸ ਤਰ੍ਹਾਂ ਨਹੀਂ ਮਰਦੇ, ਸਾਨੂੰ ਮਾਰਨਾ ਪਊਗਾ। ਔਰ ਅਮਨਦੀਪ ਮੁਨਸ਼ੀ ਨਾਲ ਜਾ ਕੇ ਘੱਟੋ ਘੱਟ ਦੋ ਸੌ ਬੰਦਾ ਨਾਲ ਲੈ ਕੇ ਜ਼ਮੀਨ ਨੂੰ ਵਾਹੁਣ ਦੀ ਕੋਸ਼ਿਸ਼ ਕੀਤੀ। ਔਰ ਜਿਹੜੀ ਇਹ ਅੱਗ ਲਾਈ ਗਈ ਆ, ਅਮਨਦੀਪ ਮੁਨਸ਼ੀ ਔਰ ਜਸਵੀਰ ਸਿੰਘ ਆੜਤੀਆ ਔਰ ਔਰ ਅਮਨਦੀਪ ਮੁਨਸ਼ੀ ਹੈ, ਇਹ ਸਾਰੇ ਨਾਲ ਨੇ ਜੀ।
ਇਹ ਕਿੰਨੇ ਕੁ ਟਾਈਮ ਤੋਂ ਇਹ ਵਿਵਾਦ ਚੱਲ ਰਿਹਾ ਇਹ?
ਇਹ ਪਿਛਲੇ ਸੱਤ ਸਾਲਾਂ ਤੋਂ ਚੱਲ ਰਿਹਾ ਜੀ।
ਪਿਛਲੇ ਸੱਤ ਸਾਲਾਂ ਚੱਲ ਰਿਹਾ। ਕਿਹੜੇ ਪਿੰਡ ਦਾ ਰੌਲਾ ਇਹ?
ਪਿਛਲੇ ਸੱਤ ਪਿੰਡ ਭੂਣਥੇ ਦਾ ਰੌਲਾ ਜੀ ਇਹ, ਦੋਨਾਂ ਭਰਾਵਾਂ ਭਰਾਵਾਂ ਦਾ।
ਪਿੰਡ ਪਿੰਡ
ਕਿਹੜੇ ਪਿੰਡ ਦੱਸਿਆ?
ਪਿੰਡ ਭੂਣਥੇ ਜੀ।
ਭੂਣ ਕੇ ਕਿੱਥੇ ਜੋ ਹੈ?
ਇਹ ਬਾਦਸ਼ਾਹਪੁਰ ਤੋਂ ਅੱਗੇ ਜਾ ਕੇ ਜੀ ਸ਼ਾਦੀਪੁਰ ਮੋਮੀਆਂ ਦੇ ਨਾਲ ਲੱਗਦਾ ਪਿੰਡ ਹੈ ਭੂਣਥੇ ਜੀ। ਜਿਹੜੀ ਜ਼ਮੀਨ ਹੈ ਸ਼ਾਦੀਪੁਰ ਮੋਮੀਆਂ ਦੇ ਵਿੱਚ ਰਜਿਸਟਰਡ ਹੋਈ ਹੈ ਜੀ।
ਹੂੰ
ਜਿਹੜੀ ਇਹਦੀ ਜਮ੍ਹਾਂਬੰਦੀ ਹੈ ਸ਼ਾਦੀਪੁਰ ਮੋਮੀਆਂ ਦੀ ਹੈ ਜੀ।
ਹੂੰ ਹੁਣ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ ਵੀ
ਅਸੀਂ ਮੰਗ ਇਹੀ ਕਰਨਾ ਚਾਹੁੰਦੇ ਹਾਂ ਵੀ ਜਦੋਂ ਜਿੰਨਾ ਚਿਰ ਕੋਰਟ ਕਿਸ ਕੋਈ ਵੀ ਕਿਸੇ ਤਰ੍ਹਾਂ ਦਾ ਫੈਸਲਾ ਨਹੀਂ ਸੀ ਸੁ- ਸੁਣਾਉਂਦੀ, ਪੁਲਿਸ ਨੂੰ ਔਰ ਜਾਂ ਹੀ ਇਸ ਇਨਸਾਨ ਨੂੰ ਵਾਧਾ ਕਰਨ ਦੀ ਲੋੜ ਨਹੀਂ ਸੀ।
ਤੁਹਾਡੇ ਫਾਦਰ ਦਾ ਕੀ ਨਾਮ ਹੈ?
ਸੁਖਦੇਵ ਸਿੰਘ ਜੀ।
ਸੁਖਦੇਵ ਸਿੰਘ।
ਔਰ ਜਿਹੜਾ ਇਹ ਜ਼ਮੀਨ ਦਾ ਰੌਲਾ ਚੱਲ ਰਿਹਾ, ਸਾਡੇ ਤਾਇਆ ਜੀ ਨੇ ਇਹਨਾਂ ਦੇ ਨਾਮ ਦਾ ਹੀ ਆਧਾਰ ਕਾਰਡ ਬਣਾਇਆ ਹੋਇਆ, ਡਬਲ ਨਾਮ, ਦੋਨਾਂ ਦੇ ਸੇਮ ਨਾਮ ਹੋਣ ਕਰਕੇ ਜ਼ਮੀਨ ਦਾ ਰੌਲਾ ਹੋ ਰਿਹਾ ਜੀ। ਉਹਨਾਂ ਕੋਲੇ ਵੀ ਸੁਖਦੇਵ ਨਾਂ ਦਾ ਆਧਾਰ ਕਾਰਡ ਹੈ, ਇਹਨਾਂ ਕੋਲੇ ਵੀ ਸੁਖਦੇਵ ਨਾਂ ਦਾ ਆਧਾਰ ਕਾਰਡ।
ਇਹ ਕੀ ਚੀਜ਼ ਪਾ ਕੇ ਜਿਹੜਾ ਸਾੜਿਆ ਗਿਆ, ਕੁਝ ਹੈ ਆਈਡੀਆ?
ਕੁਛ ਆਈਡੀਆ ਨਹੀਂ ਜੀ, ਮੈਂ ਬਾਹਰ ਗਿਆ ਹੋਇਆ ਸੀ, ਮੈਨੂੰ ਘਰ ਤੋਂ ਫੋ- ਫੋਨ ਆਇਆ ਵੀ ਇਸ ਚੀਜ਼ ਤੇ ਮਸਲਾ। ਮੈਂ ਕੈਥਲ ਗਿਆ ਹੋਇਆ ਸੀ, ਕੈਥਲ ਤੋਂ ਵਾਪਸ ਆਇਆ ਜੀ, ਆਉਂਦਿਆਂ ਨੂੰ ਇਹ ਕੰਮ ਹੋ ਗਿਆ।
ਕਿੰਨੇ ਕੁ ਵਜੇ ਦੀ ਘਟਨਾ ਹੈ, ਕੋਈ ਐਸਟੀਮੇਟ?
ਇਹ ਲਗਭਗ ਗਿਆਰਾਂ ਬਾਰਾਂ ਵਜੇ।
ਨਹੀਂ।
ਉਹਨਾਂ ਨੇ ਸਾੜਿਆ?
ਹਾਂਜੀ, ਉਹ ਇਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੇ ਸਾੜਿਆ। ਦੇਖੋ ਜੀ, ਮੈਂ ਮੌਕੇ ਤੇ ਬਾਅਦ ਚ ਆਇਆ ਜੀ, ਔਰ ਆਉਂਦਿਆਂ ਨੂੰ ਮੌਕੇ ਤੇ ਅਮਨਦੀਪ ਮੁਨਸ਼ੀ ਸੀਗਾ, ਉਹਨੇ ਮੈਂ ਵੀਡੀਓ ਬਣਾਈ, ਉਹਨੇ ਮੇਰੇ ਕੋਲ ਫੋਨ ਖੋਹਣ ਦੀ ਕੋਸ਼ਿਸ਼ ਵੀ ਕੀਤੀ ਹੈ, ਜਿਹੜੀ ਮੈਂ ਕੋਰਟ ਦੇ ਵਿੱਚ ਪੇਸ਼ ਕਰਾਂਗਾ।
ਹਾਂ। ਅਮਨਦੀਪ ਮੁਨਸ਼ੀ ਕਿੱਥੇ ਦਾ ਹੈ?
ਇੰਨੇ ਟਾਈਮ ਤੋਂ ਵਿਵਾਦ ਚੱਲ ਰਿਹਾ ਹੈ।
ਬਿਲਕੁਲ ਜੀ, ਹਾਂਜੀ।
ਨਹੀਂ, ਅਮਨਦੀਪ ਮੁਨਸ਼ੀ ਕਿੱਥੇ ਦਾ ਹੈ?
ਇਹ ਮੁਨਸ਼ੀ ਸ਼ਤਰਾਣੇ ਥਾਣੇ ਦਾ ਜੀ। ਔਰ ਬਾਪੂ ਔਰ ਮਾਤਾ ਜੀ ਨੇ ਜਾ ਕੇ ਥਾਣੇ ਰਿਪੋਰਟ ਵੀ ਦਿੱਤੀ, ਅਸੀਂ ਸੌ ਨੰਬਰ ਡਾਇਲ ਕਰਕੇ ਵੀ ਇਸ ਦੀ ਇਤਲਾਹ ਦਿੱਤੀ, ਪਰ ਕੋਈ ਸਾਡੀ ਸੁਣਵਾਈ ਨਹੀਂ ਹੋਈ। ਪੁਲਿਸ ਨਾਲ ਆਣ ਕੇ ਜ਼ਮੀਨ ਵਾਹ ਰਹੀ ਹੈ।
ਅੱਛਾ, ਪੁਲਿਸ ਨਾਲ ਆ ਗਏ?
ਪੁਲਿਸ ਨਾਲ ਆਣ ਕੇ।
ਨਹੀਂ,
ਕੋਰਟ ਕੇਸ ਚੱਲ ਰਿਹਾ ਹੈ।
ਕੋਰਟ ਕੇਸ ਚੱਲ ਰਿਹਾ ਜੀ। ਫਾਦਰ ਸਾਹਿਬ ਥਾਣੇ ਜਾ ਕੇ ਰਿਪੋਰਟ ਦਿੰਦੇ ਨੇ, ਪਰ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਕਹਿੰਦੇ ਵੀ ਤੁਸੀਂ ਚਲੋ, ਅਸੀਂ ਆ ਗਏ।
ਇੰਨੇ ਟਾਈਮ ਤੋਂ ਵਿਵਾਦ ਚੱਲ ਰਿਹਾ, ਤੁਸੀਂ ਪੁਲਿਸ ਕੋਲ ਕੋਈ ਵੀ ਨਹੀਂ ਗਏ?
ਬਿਲਕੁਲ ਬਿਲਕੁਲ ਜੀ, ਕੇਸ ਚੱਲ ਰਿਹਾ ਜੀ। ਐਪਲੀਕੇਸ਼ਨਾਂ ਐਸਐਸਪੀ ਸਾਹਿਬ ਨੂੰ ਦਿੱਤੀਆਂ ਸੀ ਪਿਛਲੇ ਮਹੀਨੇ, ਜੋ ਅਜੇ ਵੀ ਪੈਂਡਿੰਗ ਪਈਆਂ ਨੇ।
ਹੂੰ ਵੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕਰੀ?
ਪੁਲਿਸ ਨੇ ਪੈਸੇ ਲੈ ਕੇ ਕੁਝ ਵੀ ਸੁਣਵਾਈ ਨਹੀਂ ਕਰ ਰਹੀ ਜੀ।
ਠੀਕ।
ਹਾਂਜੀ, ਦਰਜ ਹੋਇਆ ਦੋਨਾਂ ਪਾਰਟੀਆਂ ਦੇ, ਦੋਨਾਂ ਪਾਰਟੀਆਂ ਦੇ।
ਦੋਨੋਂ ਪਾਰਟੀ ਦੇ?
ਐਫ ਆਰ ਨੰਬਰ ਤਿੰਨ ਸੌ ਸਤਾਨਵੇਂ ਜੋ ਸਮਾਣਾ ਕੋਰਟ ਦੇ ਵਿੱਚ ਚੱਲ ਰਿਹਾ ਜੀ।
ਹੂੰ। ਐਸੇ ਕਿੱਥੇ ਰਹਿਣ ਵਾਲਾ, ਕੀ ਨਾਮ ਸੀ ਉਹਦਾ?
ਸੁਖਦੇਵ ਸਿੰਘ ਹੈ ਉਹ ਜੀ, ਭੂੰਡਥੇ ਪਿੰਡ ਹੈ ਕੋਈ ਪਾਤੜਾਂ ਦੇ ਅੰਡਰ, ਉੱਥੇ ਦਾ ਸੀਗਾ।
ਹੂੰ।
ਅੱਸੀ ਟੂ ਨੱਬੇ ਪਰਸੈਂਟ ਬਰਨਸ ਲੱਗ ਰਹੇ ਆ ਤੇ ਇਨੀਸ਼ੀਅਲ ਟਰੀਟਮੈਂਟ ਦੇਣ ਤੋਂ ਬਾਅਦ ਆਪਾਂ ਨੂੰ ਅ, ਰਜਿੰਦਰਾ ਰੈਫਰ ਕਰਤਾ।
ਹੂੰ। ਹੂੰ।
ਹਾਂਜੀ।
ਹਾਲਤ ਜ਼ਿਆਦਾ ਗੰਭੀਰ ਹੈ ਜੀ?
ਹਾਂਜੀ, ਅੱਸੀ ਟੂ ਨੱਬੇ ਪਰਸੈਂਟ ਬਰਨਸ ਹੈਗੇ ਆ।
ਹੂੰ।
ਹਾਂਜੀ।
ਲੱਗਦਾ ਜੀ ਕੀ ਚੀਜ਼ ਪਾ ਕੇ ਕੁਝ?
ਨਹੀਂ, ਇਹ ਤਾਂ ਹਾਲੇ ਆਪਾਂ ਨੂੰ ਅ, ਕਿਉਂਕਿ ਆਪਾਂ ਜਲਦੀ ਉਹਨਾਂ ਨੂੰ ਉਹਨਾਂ ਦੀ ਸਿਹਤ ਨੂੰ ਦੇਖਦੇ ਉਹਨਾਂ ਨੂੰ ਰੈਫਰ ਕਰ ਦਿੱਤਾ ਤੇ ਹਾਲੇ ਆਪਾਂ ਅਸੈਸ ਨਹੀਂ ਕੀਤਾ ਕਿ
ਹੂੰ ਕੀ ਚੀਜ਼ ਪਾਈ ਹੈ?
ਹਾਂਜੀ।